ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ ਜੀ, ਸਪੈਸ਼ਲ ਭੈਣਾਂ ਦੀ ਡਿਮਾਂਡ ਦੇ ਉੱਪਰ ਹੋਏਗੀ, ਕੱਟ ਪੀਸਾਂ ਦੇ ਉੱਪਰ ਰਹਿਣ ਵਾਲੀ ਵੀਡੀਓ ਹੋਏਗੀ, ਜੋ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਬਾਈ ਕਰ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜੋ ਰਹਿਣ ਵਾਲੀ ਹੋਏਗੀ, ਕੱਟ ਪੀਸਾਂ ਦੇ ਵਿੱਚ ਹੋਏਗੀ ਜੀ। ਕੱਟ ਪੀਸ ਰਹਿਣ ਵਾਲੇ ਹੋਣਗੇ, ਕ੍ਰਸ਼ ਸਿਮਰ ਦੇ ਹੋਣਗੇ, ਸਿਮਰ ਦੇ ਹੋਣਗੇ ਜੀ, ਬਨਾਰਸੀ ਪੀਸ ਮਿਲਣਗੇ ਤੁਹਾਨੂੰ, ਸਾਟਨ ਦੇ ਮਿਲਣਗੇ ਜੀ, ਔਰਗੈਂਜ਼ਾ ਦੇ ਪੀਸ ਮਿਲਣਗੇ ਜੀ, ਸਿਮਰ ਔਰਗੈਂਜ਼ਾ ਦੇ ਮਿਲਣਗੇ, ਮਿਕਸ ਪੀਸ ਰਹਿਣ ਵਾਲੇ ਹੋਣਗੇ। ਪ੍ਰਾਈਸ ਸਭ ਦਾ ਸੇਮ ਹੋਏਗਾ। 100 ਰੁਪਏ ਦੇ ਵਿੱਚ ਤੁਹਾਨੂੰ 3 ਪਲੱਸ ਵਾਲੀ ਜਿਹੜੀ ਕੱਟ ਆ ਉਹ ਮਿਲ ਜਾਏਗੀ। 100 ਰੁਪਏ ਦੇ ਵਿੱਚ ਤੁਹਾਨੂੰ 3 ਪਲੱਸ ਵਾਲੀ ਜਿਹੜੀ ਕੱਟ ਆ ਉਹ ਮਿਲ ਜਾਏਗੀ। ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਘੱਟ ਜੀ। ਜਿਹੜੀਆਂ ਭੈਣਾਂ ਹੋਲਸੇਲ ਦੇ ਵਿੱਚ ਬਾਈ ਕਰਨਾ ਚਾਹੁੰਦੀਆਂ, ਹੋਲਸੇਲ ਦੇ ਵਿੱਚ ਵੀ ਬਾਈ ਕਰ ਸਕਦੀਆਂ ਨੇ, ਔਰ ਜਿਹੜੀਆਂ ਭੈਣਾਂ ਰਿਟੇਲ ਵਿੱਚ ਆਨਲਾਈਨ ਇੱਕ ਇੱਕ ਪੀਸ ਵੀ ਬਾਈ ਕਰਨਾ ਚਾਹੁੰਦੀਆਂ ਨੇ, ਉਦਾਂ ਵੀ ਕਰ ਸਕਦੀਆਂ ਨੇ ਜੀ। ਸੋ ਸਭ ਤੋਂ ਪਹਿਲਾਂ ਅਸੀਂ ਜਿਹੜੀ ਹੈਗੀ ਆ ਤੁਹਾਨੂੰ ਸੇਲ ਦਿਖਾ ਰਹੇ ਹੈਗੇ ਆ ਜੀ, ਕ੍ਰਸ਼ ਸਿਮਰ ਦੇ ਉੱਪਰ ਹੋਏਗਾ ਜੀ। ਕ੍ਰਸ਼ ਸਿਮਰ ਦਾ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਲਾਈਟ weight ਹੈਗਾ ਜੀ ਸਟੱਫ। ਤੁਸੀਂ ਕਿੰਨੇ ਮਰਜ਼ੀ ਜਿਹੜੇ ਪੀਸ ਆ ਉਹ ਬਾਈ ਕਰ ਸਕਦੇ ਹੋ ਜੀ। ਤੁਸੀਂ ਮੈਚਿੰਗ ਕਰਕੇ, ਕੰਟਰਾਸਟ ਕਰਕੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਦਿਖਾ ਦਈਏ, ਸਟੱਫ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈਗਾ ਜੀ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਜੀ। 100 ਰੁਪਏ ਦੇ ਵਿੱਚ ਤੁਹਾਨੂੰ 3 ਪਲੱਸ ਵਾਲੀ ਜਿਹੜੀ ਕੱਟ ਆ ਉਹ ਮਿਲ ਜਾਏਗੀ ਜੀ 100 ਰੁਪਏ ਦੇ ਵਿੱਚ। ਨੈਕਸਟ ਜੋ ਤੁਹਾਨੂੰ ਮਿਲੇਗਾ, ਲਾਈਟ ਲਵੈਂਡਰ ਕਲਰ ਹੋਏਗਾ। ਤੁਸੀਂ ਇਸ ਦਾ ਡਾਰਕ ਜਿਹੜਾ ਹੈਗਾ ਪਰਪਲ ਦੇ ਨਾਲ ਵੀ ਕੰਟਰਾਸਟ ਕਰਕੇ ਇਦਾਂ ਤੁਸੀਂ ਲੈ ਸਕਦੇ ਹੋ ਜੀ ਦੋ ਪੀਸ, ਕਿਉਂਕਿ ਜੇ ਮੰਨੀਏ ਤਾਂ 100 ਰੁਪਏ ਦੇ ਵਿੱਚ ਤਾਂ ਕੋਈ ਦੁਪੱਟਾ ਵੀ ਨਹੀਂ ਆਉਂਦਾ ਹੈਗਾ ਜੀ। ਔਰ ਜੋ ਨੈਕਸਟ ਤੁਹਾਨੂੰ ਮਿਲੇਗਾ, ਮਾਊਸ ਗ੍ਰੇ ਕਲਰ ਹੋਏਗਾ। ਮਾਊਸ ਗ੍ਰੇ ਔਰ ਤੁਸੀਂ ਸਕਾਈ ਦਾ ਜਿਹੜਾ ਹੈਗਾ ਉਹ ਕੰਟਰਾਸਟ ਕਰਕੇ ਵੀ ਤੁਸੀਂ ਇਦਾਂ ਬਾਈ ਕਰ ਸਕਦੇ ਹੋ। 200 ਰੁਪਏ ਦੇ ਵਿੱਚ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਤੁਸੀਂ ਦੋ ਸੇਮ ਪੀਸ ਵੀ ਲੈ ਸਕਦੇ ਹੋ ਜੀ। ਇਸ ਤਰੀਕੇ ਨਾਲ ਦੋ ਤੁਸੀਂ ਸੇਮ ਪੀਸ ਲੈ ਕੇ ਵੀ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਟਿਚਿੰਗ ਕਰਨਾ ਜਾਣਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਉਹ ਦੋ ਪੀਸਾਂ ਲੈ ਕੇ ਤੇ ਆਪਣਾ ਜਿਹੜਾ ਸੂਟ ਹੈਗਾ ਉਹ ਵੀ ਐਡਜਸਟ ਕਰ ਸਕਦੀਆਂ ਨੇ ਜੀ। ਗ੍ਰੇ ਦੇ ਨਾਲ ਤੁਸੀਂ ਡਾਰਕ ਪਰਪਲ ਦਾ ਕੰਟਰਾਸਟ ਕਰਕੇ ਵੀ ਇਦਾਂ ਵੀ ਜਿਹੜੇ ਦੋ ਪੀਸ ਤੁਸੀਂ ਰੈਡੀ ਕਰਕੇ ਆਪਣਾ ਸੂਟ ਆ ਜਿਹੜਾ ਉਹ ਕੰਟਰਾਸਟ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲਾ ਹੋਏਗਾ ਜੀ, ਸਭ ਤੋਂ ਪਹਿਲਾਂ ਜੋ ਰਹਿਣ ਵਾਲਾ ਪੀਸ ਹੋਏਗਾ ਜੀ, ਇਹ ਹੋਏਗਾ, ਤੁਹਾਨੂੰ ਮਿਲੇਗਾ ਸਿਲਕ ਦੇ ਉੱਪਰ ਜੀ। ਸਾਟਨ ਸਿਲਕ ਦਾ ਤੁਹਾਨੂੰ ਪੀਸ ਮਿਲੇਗਾ। 3 ਪਲੱਸ ਵਾਲੀ ਕੱਟ ਹੋਏਗੀ, ਆਫ ਵਾਈਟ ਪੀਸ ਹੋਏਗਾ। ਤੁਸੀਂ ਐਦਾਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ, ਦੁਪੱਟਾ ਵੀ ਬਣਾ ਸਕਦੇ ਹੋ ਔਰ ਸੂਟ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਗ੍ਰੇ ਕਲਰ ਜੀ, ਮਾਊਸ ਗ੍ਰੇ ਕਲਰ। ਤੁਸੀਂ ਮਾਊਸ ਗ੍ਰੇ ਕਲਰ ਦੇ ਵੀ ਇਦਾਂ ਦੋ ਪੀਸ ਲੈ ਕੇ ਜੀ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ, ਕੰਟਰਾਸਟ ਵੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਗੋਲਡਨ ਕਲਰ, ਗੋਲਡਨ ਕਲਰ ਮਿਲੇਗਾ। ਨੈਕਸਟ ਫਿਰ ਆਫ ਵਾਈਟ ਪੀਸ ਤੁਹਾਨੂੰ ਮਿਲੇਗਾ। ਐਦਾਂ ਦੋ ਆਫ ਵਾਈਟ ਪੀਸ ਲੈ ਕੇ ਵੀ ਤੁਸੀਂ ਆਪਣਾ ਵਾਈਟ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਜਿਹੜਾ ਹੋਏਗਾ ਉਹ ਮਹਿੰਦੀ ਸ਼ੇਡ ਹੋਏਗਾ ਜੀ। ਐਦਾਂ ਤੁਸੀਂ ਗੋਲਡਨ ਦੇ ਨਾਲ ਜਾਂ ਆਫ ਵਾਈਟ ਦੇ ਨਾਲ ਕੰਟਰਾਸਟ ਕਰਕੇ ਆਪਣਾ ਸੂਟ ਆ ਜਿਹੜਾ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਗੱਠਾਂ ਦੇ ਵਿੱਚ ਤੁਹਾਨੂੰ ਇਦਾਂ ਦੇ ਸੇਮ ਪੀਸ ਆ ਜਿਹੜੇ ਉਹ ਮਿਲ ਜਾਣਗੇ। ਤੁਸੀਂ ਦੋ ਦੋ ਪੀਸ ਵੀ ਸੇਮ ਲੈ ਕੇ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਿਹਾ ਜਿਹੜਾ ਹੈਗਾ ਉਹ ਪਿੰਕ ਕਲਰ ਮਿਲੇਗਾ। ਤੁਸੀਂ ਇਹਦਾ ਕੰਟਰਾਸਟ ਕਰ ਸਕਦੇ ਹੋ ਜੀ। ਗ੍ਰੇ ਨਾਲ ਵੀ ਤੁਸੀਂ ਇਸ ਦਾ ਕੰਟਰਾਸਟ ਕਰਕੇ ਲੈ ਸਕਦੇ ਹੋ ਔਰ ਪਲੱਸ ਤੁਸੀਂ ਆਫ ਵਾਈਟ ਦੇ ਨਾਲ ਵੀ ਇਸ ਦਾ ਕੰਟਰਾਸਟ ਕਰਕੇ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ ਹੋਏਗਾ। ਰੈੱਡ ਦਾ ਤੁਸੀਂ ਵਾਈਟ ਦੇ ਨਾਲ ਜਾਂ ਆਫ ਵਾਈਟ ਦੇ ਨਾਲ ਤੁਸੀਂ ਕੰਟਰਾਸਟ ਕਰੋ ਜੀ। ਕਿਸੇ ਵੀ ਕਲਰ ਦੇ ਨਾਲ ਜੇਕਰ ਆਪਾਂ ਕੰਟਰਾਸਟ ਕਰਦੇ ਹਾਂ ਤਾਂ ਕਾਫੀ ਪਿਆਰੇ ਸੂਟ ਆ ਜਿਹੜੇ ਉਹ ਰੈਡੀ ਹੋ ਜਾਂਦੇ ਆ ਜੀ। ਤੁਸੀਂ ਚੈੱਕ ਕਰੋ, ਲਾਈਟ ਗ੍ਰੇ ਜਾਣੀ ਕਿ ਮਾਊਸ ਗ੍ਰੇ ਔਰ ਬਲੱਡ ਰੈੱਡ, ਦੋਨਾਂ ਕਲਰਾਂ ਦਾ ਕਾਫੀ ਪਿਆਰਾ ਕੰਟਰਾਸਟ ਲੱਗ ਰਿਹਾ ਹੈਗਾ ਜੀ। ਤੇ ਨਾਲ ਤੁਸੀਂ ਆਫ ਵਾਈਟ ਦਾ ਜੇਕਰ ਕਰਨਾ ਚਾਹੁੰਦੇ ਆ ਕੰਟਰਾਸਟ ਤਾਂ ਤੁਸੀਂ ਇਦਾਂ ਵੀ ਕਰ ਸਕਦੇ ਹੋ ਜੀ। 100 ਰੁਪਏ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲੇਗਾ, ਦੋ ਪੀਸ ਤੁਹਾਨੂੰ 200 ਰੁਪਏ ਦੇ ਵਿੱਚ ਮਿਲ ਜਾਣਗੇ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਆ ਗਿਆ ਜੀ, ਫਿਰ ਤੋਂ ਲਵੈਂਡਰ ਕਲਰ ਆ ਗਿਆ ਜੀ, ਜਿਹੜਾ ਆਪਾਂ ਅੱਗੇ ਪੀਸ ਸਕਾਈ ਬਲੂ ਕਲਰ ਦਾ ਪੀਸ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਿਹੜਾ ਹੋ ਗਿਆ ਜੀ, ਇਹ ਡਾਰਕ ਜਿਹਾ ਸ਼ੇਡ ਹੈਗਾ ਜੀ, ਨੇਵੀ ਬਲੂ ਦਾ ਕਾਫੀ ਡਾਰਕ ਹੈ ਜੀ, ਇਹ ਸਕਾਈ ਬਲੂ ਹੈ ਜੀ। ਦੋਨਾਂ ਦਾ ਕੰਟਰਾਸਟ ਕਾਫੀ ਪਿਆਰਾ ਲੱਗ ਰਿਹਾ ਹੈਗਾ। ਤੁਸੀਂ ਇਦਾਂ ਕੰਟਰਾਸਟ ਕਰਕੇ ਵੀ ਦੋ ਪੀਸਾਂ ਨੂੰ ਆਪਣਾ ਸੂਟ ਹੈ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਡਾਰਕ ਜਿਹੜਾ ਹੈਗਾ ਆ ਉਹ ਵਾਈਨ ਕਲਰ ਆ ਗਿਆ ਜੀ। ਤੁਸੀਂ ਇਦਾਂ ਵੀ ਕੰਟਰਾਸਟ ਕਰ ਸਕਦੇ ਹੋ। ਸਕਾਈ ਬਲੂ ਦੇ ਨਾਲ ਇਹਦਾ ਕੰਟਰਾਸਟ ਕਰੋ, ਪਿਸਤਾ ਗ੍ਰੀਨ ਦੇ ਨਾਲ ਕੰਟਰਾਸਟ ਕਰੋ, ਕਾਫੀ ਪਿਆਰੇ ਜਿਹੜੇ ਕੰਟਰਾਸਟ ਹੈਗੇ ਜੀ ਉਹ ਐਦਾਂ ਰੈਡੀ ਹੋ ਜਾਂਦੇ ਹੈਗੇ ਜੀ। ਬਹੁਤ ਹੀ ਘੱਟ ਪ੍ਰਾਈਸ ਵਿੱਚ ਮਿਲਣਗੇ ਜੀ। ਇਦਾਂ ਤੁਹਾਨੂੰ ਪੀਸ ਜਿਹੜੇ ਉਹ ਰੈਡੀ ਹੋ ਜਾਣੇ ਆ ਜੀ। ਐਦਾਂ ਦਾ ਪੀਸ ਆਪਾਂ ਪਹਿਲਾਂ ਵੀ ਇੱਕ ਦਿਖਾ ਚੁੱਕੇ ਹਾਂ ਜੀ। ਤੁਸੀਂ ਦੋ ਸੇਮ ਪੀਸ ਲੈ ਕੇ ਵੀ ਆਪਣਾ ਸੂਟ ਆ ਜਿਹੜਾ ਉਹ ਤੁਸੀਂ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਐਦਾਂ ਦਾ ਪੀਸ ਵੀ ਆਪਾਂ ਇੱਕ ਪਹਿਲਾਂ ਦਿਖਾ ਚੁੱਕੇ ਹੈਗੇ ਹਾਂ ਜੀ। ਇਹ ਵੀ ਜਿਹੜਾ ਤੁਹਾਨੂੰ ਮਿਲੇਗਾ ਜੀ ਪੀਸ, ਇਹ ਹੋਏਗਾ ਡਾਰਕ ਜਿਹਾ ਜਿਹੜਾ ਹੋਏਗਾ ਗ੍ਰੀਨ ਕਲਰ, ਉਦਾਂ ਦਾ ਇਹ ਪੀਸ ਰਹਿਣ ਵਾਲਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਇਹ ਵੀ ਤੁਹਾਨੂੰ ਜਿਹੜਾ ਸ਼ੇਡ ਮਿਲੇਗਾ ਜੀ, ਡਾਰਕ ਗ੍ਰੀਨ ਔਰ ਲਾਈਟ ਗ੍ਰੀਨ ਦਾ ਤੁਸੀਂ ਕੰਬੀਨੇਸ਼ਨ ਕਰੋ, ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਕੰਬੀਨੇਸ਼ਨ ਰੈਡੀ ਹੁੰਦਾ ਹੈ ਜੀ। ਰੈਡੀ ਕਰਕੇ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਤੁਸੀਂ ਰੈਡੀ ਕਰ ਸਕਦੇ ਹੋ 200 ਰੁਪਏ ਦੇ ਵਿੱਚ ਜੀ, 200 ਰੁਪਏ ਦੇ ਵਿੱਚ ਜੀ। ਨੈਕਸਟ ਆ ਗਿਆ ਸਕਾਈ ਬਲੂ ਔਰ ਪਿੰਕ ਦਾ ਕੰਟਰਾਸਟ ਜੀ। ਸਕਾਈ ਬਲੂ ਔਰ ਪਿੰਕ ਦੇ ਕੰਟਰਾਸਟ ਤੇ ਮੈਨੂੰ ਕਾਫੀ ਮੈਸੇਜ ਆਏ ਸੀਗੇ। ਪਹਿਲਾਂ ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਸਕਾਈ ਬਲੂ ਔਰ ਜਿਹੜਾ ਪਿੰਕ ਦਾ ਕੰਟਰਾਸਟ ਸੀਗਾ, ਉਹ ਭੈਣਾਂ ਬਾਰ-ਬਾਰ ਮੰਗ ਰਹੀਆਂ ਸੀ ਕਿ ਸਾਨੂੰ ਸਕਾਈ ਬਲੂ ਤੇ ਪਿੰਕ ਦਾ ਕੰਟਰਾਸਟ। ਤੁਸੀਂ ਇਸ ਵੀਡੀਓ ਦੇ ਵਿੱਚ ਕਾਫੀ ਪੀਸ ਪਿੰਕ ਔਰ ਸਕਾਈ ਬਲੂ ਦੇ ਕੰਟਰਾਸਟ ਦੇ ਜਿਹੜੇ ਹੈਗੇ ਉਹ ਤੁਸੀਂ ਲੈ ਸਕਦੀਆਂ ਨੇ। ਔਰ ਜੋ ਨੈਕਸਟ ਤੁਹਾਨੂੰ ਮਿਲੇਗਾ, ਲਾਈਟ ਗ੍ਰੀਨ ਕਲਰ ਦਾ ਪੀਸ ਵੀ ਆਪਾਂ ਪਹਿਲਾਂ ਦਿਖਾ ਚੁੱਕੇ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਲੈਮਨ ਕਲਰ ਔਰ ਆਫ ਵਾਈਟ ਦਾ ਕੰਟਰਾਸਟ ਤੁਸੀਂ ਕਰੋ ਜੀ। ਲੈਮਨ ਔਰ ਆਫ ਵਾਈਟ ਦਾ ਕੰਟਰਾਸਟ ਵੀ ਕਾਫੀ ਪਿਆਰਾ ਲੱਗਦਾ ਹੈਗਾ। ਤੁਸੀਂ ਇਦਾਂ ਵੀ ਸੂਟ ਰੈਡੀ ਕਰ ਸਕਦੇ ਹੋ ਜੀ। ਨੈਕਸਟ ਤੁਹਾਡੇ ਲਈ ਗੋਲਡਨ ਪੀਸ ਆ ਗਿਆ ਜੀ। ਨੈਕਸਟ ਹੋਏਗਾ ਜੀ ਲਾਈਟ ਜਿਹਾ ਮਹਿੰਦੀ ਸ਼ੇਡ ਹੋਏਗਾ ਜੀ। ਮਹਿੰਦੀ ਸ਼ੇਡ ਔਰ ਗੋਲਡਨ ਦਾ ਜਿਹੜਾ ਕੰਟਰਾਸਟ ਆ, ਉਹ ਵੀ ਕਾਫੀ ਪਿਆਰਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ ਹੈਗਾ ਜੀ। ਜੇਕਰ ਤੁਸੀਂ ਦੋ ਪੀਸ ਲੈਂਦੇ ਹੋ ਤਾਂ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਤੇ ਨਾਲ ਤੁਸੀਂ ਲੇਸਸ ਵਗੈਰਾ ਲਗਾ ਕੇ ਆਪਣਾ ਡਿਜ਼ਾਈਨਰ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰੀਆਂ ਜਿਹੀਆਂ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਅੰਗੂਰੀ ਕਲਰ ਹੋਏਗਾ ਜੀ, ਅੰਗੂਰੀ ਕਲਰ ਹੋਏਗਾ, ਕ੍ਰਸ਼ ਸਿਮਰ ਦਾ ਸਟੱਫ ਹੋਏਗਾ ਜੀ। ਨੈਕਸਟ ਆ ਗਿਆ ਜੀ, ਤੁਹਾਨੂੰ ਮਿਲੇਗਾ ਕਾਫੀ ਪਿਆਰਾ ਜਿਹਾ ਸ਼ੇਡ ਹੈਗਾ, ਡਾਰਕ ਗੋਲਡਨ ਸ਼ੇਡ ਹੋਏਗਾ ਜੀ, ਔਰਗੈਂਜ਼ਾ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਤੁਸੀਂ ਗੋਲਡਨ ਦਾ ਕੰਟਰਾਸਟ ਵੀ ਕਰ ਸਕਦੇ ਹੋ ਜੀ ਲਾਈਟ ਕਲਰ ਦੇ ਨਾਲ, ਜਿੱਦਾਂ ਤੁਸੀਂ ਇਹਨਾਂ ਦਾ ਕੰਟਰਾਸਟ ਵੀ ਉਹਨਾਂ ਦਾ ਰੱਖ ਸਕਦੇ ਹੋ ਜੀ। ਗੋਲਡਨ ਦਾ ਤਾਂ ਹਰ ਇੱਕ ਕੰਟਰਾਸਟ ਬੜਾ ਪਿਆਰਾ ਲੱਗਦਾ ਜੀ, ਇਦਾਂ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਵੀ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਸਕਿਨ ਕਲਰ। ਸਕਿਨ ਕਲਰ ਦਾ ਤੁਸੀਂ ਕੰਟਰਾਸਟ ਹੈ ਜਿਹੜਾ ਹੈਗਾ ਉਹ ਡਾਰਕ ਪਿੰਕ, ਯਾਨੀ ਕਿ ਹੌਟ ਪਿੰਕ ਨਾਲ ਕਰ ਸਕਦੇ ਹੋ ਜੀ। ਕਾਫੀ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੁੰਦਾ ਹੈ ਜੀ। ਐਦਾਂ ਦੇ ਤੁਹਾਨੂੰ ਸੇਮ ਦੋ ਪੀਸ ਵੀ ਮਿਲ ਜਾਣਗੇ, ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ, ਤੁਸੀਂ ਦੋ ਪੀਸ ਵੀ ਜਿਹੜੇ ਹੈਗੇ ਆ ਉਹ ਸੇਮ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗੋਲਡਨ ਔਰ ਤੁਸੀਂ ਗ੍ਰੀਨ ਦਾ ਕੰਟਰਾਸਟ ਕਰਕੇ ਬਹੁਤ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਕਾਫੀ ਪਿਆਰੀ ਇਹਨਾਂ ਦੀ ਸ਼ਾਈਨ ਹੈਗੀ ਆ ਸੂਟਾਂ ਦੇ ਵਿੱਚ। ਨੈਕਸਟ ਵੀ ਤੁਹਾਨੂੰ ਲੈਮਨ ਕਲਰ ਮਿਲੇਗਾ ਜੀ, ਲੈਮਨ ਕਲਰ ਮਿਲੇਗਾ ਜੀ। ਤੁਸੀਂ ਲੈਮਨ ਦਾ ਕੰਟਰਾਸਟ ਕਰ ਸਕਦੇ ਹੋ ਜੀ। ਇਹ ਸਕਿਨ ਦੇ ਨਾਲ ਵੀ ਇਹਦਾ ਕੰਟਰਾਸਟ ਹੋਏਗਾ, ਆਫ ਵਾਈਟ ਦੇ ਨਾਲ ਵੀ ਕਾਫੀ ਪਿਆਰਾ ਜਿਹਾ ਕੰਟਰਾਸਟ ਇਹਦਾ ਹੋ ਜਾਏਗਾ ਜੀ। ਪਿੰਕ ਔਰ ਲੈਮਨ ਦਾ ਕੰਟਰਾਸਟ ਵੀ ਕਾਫੀ ਪਿਆਰਾ ਹੈ ਜੀ। ਨੈਕਸਟ ਤੁਹਾਨੂੰ ਪਿੰਕ ਕਲਰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਾਂ ਜਿਹੜਾ ਆਪਾਂ ਬਿਲਕੁਲ ਹੀ ਮੂਵ ਸ਼ੇਡ ਕਹਿ ਦਈਏ, ਲਾਈਟ ਮੂਵ ਕਲਰ ਮਿਲੇਗਾ ਜੀ। ਤੁਸੀਂ ਸਕਿਨ ਦੇ ਨਾਲ ਵੀ ਇਸ ਦਾ ਕੰਟਰਾਸਟ ਕਰ ਸਕਦੇ ਹੋ ਜੀ। ਨੈਕਸਟ ਤੁਹਾਡਾ ਸਕਿਨ ਦਾ ਕੰਟਰਾਸਟ ਹੈਗਾ ਜਿਹੜਾ ਪੀਕੌਕ ਕਲਰ ਦੇ ਨਾਲ ਹੋ ਜਾਏਗਾ ਜੀ। ਪੀਕੌਕ ਕਲਰ ਦੇ ਨਾਲ ਤੁਸੀਂ ਕੰਟਰਾਸਟ ਕਰਕੇ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ, ਪੀਕੌਕ ਕਲਰ ਦੇ ਨਾਲ। ਔਰ ਜੋ ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ ਜੀ। ਮਸਟਰਡ ਕਲਰ ਦਾ ਕੰਟਰਾਸਟ ਤੁਸੀਂ ਜਿਹੜਾ ਹੈਗਾ ਉਹ ਸਕਿਨ ਨਾਲ ਕਰ ਸਕਦੇ ਹੋ ਜੀ। ਮਸਟਰਡ ਕਲਰ ਦਾ ਕੰਟਰਾਸਟ ਵੀ ਤੁਸੀਂ ਸਕਿਨ ਨਾਲ ਕਰਕੇ ਲੈ ਸਕਦੇ ਹੋ। ਆਫ ਵਾਈਟ ਪੀਸ ਵੀ ਤੁਹਾਨੂੰ ਕਾਫੀ ਮਿਲ ਜਾਣਗੇ ਜੀ। ਨੈਕਸਟ ਆ ਗਿਆ ਜੀ ਪੀਚ ਕਲਰ। ਪੀਚ ਕਲਰ ਦਾ ਜਿਹੜਾ ਕੰਟਰਾਸਟ ਉਹ ਵੀ ਤੁਸੀਂ ਸਕਿਨ ਨਾਲ ਕਰੋ ਜਾਂ ਆਫ ਵਾਈਟ ਨਾਲ ਕਰੋ, ਤੁਹਾਨੂੰ ਆਫ ਵਾਈਟ ਪੀਸ ਵੀ ਔਰ ਪਲੱਸ ਜਿਹੜੇ ਹੈਗੇ ਵਾਈਟ ਪੀਸ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਉਹ ਮਿਲ ਜਾਣਗੇ ਜੀ, ਕਾਫੀ ਕੁਆਂਟੀਟੀ ਦੇ ਵਿੱਚ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਸ਼ੇਡ ਜੀ, ਮਸਟਰਡ ਸ਼ੇਡ ਹੋਏਗਾ ਜੀ। ਇਹ ਤੁਹਾਨੂੰ ਮਿਲੇਗਾ ਲਵੈਂਡਰ ਕਲਰ ਦਾ ਪੀਸ ਹੋਏਗਾ ਜੀ। ਨੈਕਸਟ ਤੁਹਾਨੂੰ ਮਸਟਰਡ ਸ਼ੇਡ ਦਾ ਪੀਸ ਮਿਲ ਜਾਏਗਾ। ਲਵੈਂਡਰ ਕਲਰ ਦੇ ਤੁਹਾਨੂੰ ਸੇਮ ਜਿਹੜੇ ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਗੱਠ ਖੋਲ੍ਹ ਕੇ ਦਿਖਾਵਾਂਗੇ ਜੀ, ਉਹਦੇ ਵਿੱਚ ਤੁਹਾਨੂੰ ਕਾਫੀ ਪੀਸ ਮਿਲਣਗੇ ਜੀ। ਲੈਮਨ ਦਾ ਕੰਟਰਾਸਟ ਤੁਸੀਂ ਹੈਗਾ ਜਿਹੜਾ ਉਹ ਡਾਰਕ ਫਰੋਜੀ ਨਾਲ ਵੀ ਕਰ ਸਕਦੇ ਹੋ ਜੀ। ਵੈਸੇ ਇਹਨਾਂ ਦਾ ਕੰਟਰਾਸਟ ਗ੍ਰੇ ਦੇ ਨਾਲ ਕਾਫੀ ਜ਼ਿਆਦਾ ਪਿਆਰਾ ਲੱਗਦਾ ਜੀ। ਗ੍ਰੇ ਦੇ ਨਾਲ ਕਾਫੀ ਪਿਆਰਾ ਕੰਟਰਾਸਟ ਆ ਜਿਹੜਾ ਫਰੋਜੀ ਦਾ ਵੀ ਹੁੰਦਾ ਆ, ਪਲੱਸ ਜਿਹੜਾ ਹੈਗਾ ਉਹ ਵਾਈਨ ਸ਼ੇਡ ਦਾ ਵੀ ਗ੍ਰੇ ਦੇ ਨਾਲ ਕੰਟਰਾਸਟ ਕਾਫੀ ਪਿਆਰਾ ਜਿਹੜਾ ਉਹ ਰੈਡੀ ਹੋਏਗਾ ਜੀ। 200 ਰੁਪਏ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਔਰ ਜੋ ਨੈਕਸਟ ਤੁਹਾਨੂੰ ਮਿਲਣ ਵਾਲਾ ਪੀਸ ਹੋਏਗਾ ਜੀ, ਉਹ ਹੋਏਗਾ ਵਾਈਟ ਜੀ। ਵਾਈਟ ਤੇ ਪਿੰਕ ਦਾ ਕੰਟਰਾਸਟ ਕਰੋ, ਆਫ ਵਾਈਟ ਤੇ ਪਿੰਕ ਦਾ, ਡਾਰਕ ਪਿੰਕ ਦਾ ਕੰਟਰਾਸਟ ਕਰਕੇ ਤੁਸੀਂ ਦੋ ਪੀਸ ਲੈ ਕੇ ਕੰਪਲੀਟ ਸੂਟ ਰੈਡੀ ਕਰ ਸਕਦੇ ਹੋ। ਕਾਪਰ ਕਲਰ ਨੂੰ ਵੀ ਤੁਸੀਂ ਆਫ ਵਾਈਟ ਦੇ ਨਾਲ ਰੈਡੀ ਕਰ ਸਕਦੇ ਹੋ, ਕਾਪਰ ਕਲਰ ਨੂੰ ਵੀ ਤੁਸੀਂ ਆਫ ਵਾਈਟ ਦੇ ਨਾਲ ਰੈਡੀ ਕਰ ਸਕਦੇ ਹੋ ਜੀ। ਐਦਾਂ ਜਿਹੜੀ ਤੁਹਾਡੀ ਹੈਗੀ ਆ ਉਹ ਤੁਹਾਡਾ ਜਿਹੜਾ ਮੈਚਿੰਗ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪੀਕੌਕ ਕਲਰ ਮਿਲੇਗਾ ਜੀ। ਪੀਕੌਕ ਕਲਰ ਨੂੰ ਵੀ ਤੁਸੀਂ ਜਿਹੜਾ ਹੈਗਾ ਆਫ ਵਾਈਟ ਦੇ ਨਾਲ ਕੰਟਰਾਸਟ ਕਰਕੇ ਆਪਣਾ ਸੂਟ ਆ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਡਾਰਕ ਪਰਪਲ ਸ਼ੇਡ ਹੋਏਗਾ। ਇਹਨੂੰ ਵੀ ਤੁਸੀਂ ਆਫ ਵਾਈਟ ਨਾਲ ਹੀ ਕੰਟਰਾਸਟ ਕਰ ਕੇ ਲੈ ਸਕਦੇ ਹੋ ਜੀ। ਆਫ ਵਾਈਟ ਦੇ ਤੁਹਾਨੂੰ ਕਾਫੀ ਜ਼ਿਆਦਾ ਪੀਸ ਮਿਲ ਜਾਣਗੇ ਜੀ। ਡਾਰਕ ਗ੍ਰੀਨ ਨੂੰ ਵੀ ਤੁਸੀਂ ਆਫ ਵਾਈਟ ਨਾਲ ਕੰਟਰਾਸਟ ਕਰ ਸਕਦੇ ਹੋ ਜਾਂ ਸਕਿਨ ਨਾਲ ਵੀ ਕੰਟਰਾਸਟ ਕਰ ਸਕਦੇ ਹੋ, ਗੋਲਡਨ ਨਾਲ ਵੀ ਕਰ ਸਕਦੇ ਹੋ, ਲਾਈਟ ਗ੍ਰੀਨ ਨਾਲ ਵੀ ਕਰ ਸਕਦੇ ਹੋ ਜੀ। ਲਾਈਟ ਗ੍ਰੀਨ ਨਾਲ ਵੀ ਕਾਫੀ ਪਿਆਰਾ ਜਿਹਾ ਇਹਨਾਂ ਦਾ ਕੰਟਰਾਸਟ ਰੈਡੀ ਹੋਏਗਾ। ਇਹਨਾਂ ਦਾ ਤੁਸੀਂ ਗ੍ਰੇ ਨਾਲ ਵੀ ਕੰਟਰਾਸਟ ਕਰ ਸਕਦੇ ਹੋ, ਪਲੱਸ ਗੋਲਡਨ ਨਾਲ ਵੀ ਕਰ ਸਕਦੇ ਹੋ ਜੀ। ਇਹ ਦੇਖੋ ਜੀ, ਗੋਲਡਨ ਦੇ ਨਾਲ ਵੀ ਜਿਹੜਾ ਵਾਈਨ ਸ਼ੇਡ ਉਹ ਕਿੰਨਾ ਪਿਆਰਾ ਲੱਗ ਰਿਹਾ ਹੈਗਾ। ਤੁਸੀਂ ਐਦਾਂ ਵੀ ਰੈਡੀ ਕਰ ਸਕਦੇ ਹੋ ਜੀ ਔਰ ਐਦਾਂ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਸ਼ੇਡ ਹੋਏਗਾ ਜੀ। ਲਾਈਟ ਜਾਂ ਜਿਹੜਾ ਹੈਗਾ ਇਹ ਮਹਿੰਦੀ ਸ਼ੇਡ ਤੁਹਾਨੂੰ ਪੀਸ ਮਿਲੇਗਾ ਜੀ। ਆਫ ਵਾਈਟ ਦੇ ਨਾਲ ਤੁਸੀਂ ਕੰਟਰਾਸਟ ਕਰੋ, ਚਾਹੇ ਤੁਸੀਂ ਕਰੋ ਜੀ ਸਕਿਨ ਦੇ ਨਾਲ, ਸਕਿਨ ਨਾਲ ਕੰਟਰਾਸਟ ਕਰੋ, ਚਾਹੇ ਤੁਸੀਂ ਕਰੋ ਆਫ ਵਾਈਟ ਨਾਲ ਕੰਟਰਾਸਟ, ਤੁਹਾਡਾ ਕਾਫੀ ਸੋਹਣਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਇੱਕ ਤੁਹਾਨੂੰ ਜਿਹੜਾ ਪੀਸ ਹੈਗਾ ਬੜਾ ਹੀ ਪਿਆਰਾ ਜਿਹਾ ਔਰ ਵੱਖਰਾ ਜਿਹਾ ਸ਼ੇਡ ਹੈਗਾ ਜੀ। ਤੁਸੀਂ ਇਸ ਨੂੰ ਗੋਲਡਨ ਨਾਲ ਵੀ ਰੈਡੀ ਕਰ ਸਕਦੇ ਹੋ ਜੀ। ਐਦਾਂ ਗੋਲਡਨ ਨਾਲ ਵੀ ਕਾਫੀ ਪਿਆਰਾ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੋ ਰਿਹਾ ਹੈਗਾ ਜੀ। ਔਰ ਜੋ ਨੈਕਸਟ ਤੁਹਾਨੂੰ ਮਿਲਣ ਵਾਲਾ ਪੀਸ ਹੋਏਗਾ ਜੀ, ਪਿੰਕ ਕਲਰ ਦੇ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਸੇਮ ਪਿੰਕ ਕਲਰ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਔਰ ਡਾਰਕ ਔਰ ਲਾਈਟ ਪਿੰਕ ਦਾ ਕੰਟਰਾਸਟ ਵੀ ਤੁਸੀਂ ਕਰ ਸਕਦੇ ਹੋ ਜੀ। ਲਾਈਟ ਪਿੰਕ ਔਰ ਡਾਰਕ ਪਿੰਕ ਦਾ ਕੰਟਰਾਸਟ ਵੀ ਕਾਫੀ ਪਿਆਰਾ ਜਿਹਾ ਰੈਡੀ ਹੋਏਗਾ ਜੀ। ਡਾਰਕ ਮਹਿੰਦੀ ਸ਼ੇਡ ਮਿਲੇਗਾ ਜੀ ਤੁਹਾਨੂੰ, ਇਹਦਾ ਵੀ ਤੁਸੀਂ ਕੰਟਰਾਸਟ ਕਰਕੇ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲੇ ਹੋਣਗੇ ਜੀ ਦੁਪੱਟੇ, ਦੁਪੱਟੇ ਮਿਲਣਗੇ ਜੀ। ਦੁਪੱਟੇ ਆਪਾਂ ਵੀਡੀਓ ਦੇ ਲਾਸਟ ਤੇ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜੇ ਪੀਸ ਹੈਗੇ ਸਾਰੇ ਉਹ ਪ੍ਰੋਪਰ ਖੋਲ ਕੇ ਦਿਖਾ ਦਈਏ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਇਹ ਹੈਗਾ ਡਾਰਕ ਯੈਲੋ ਸ਼ੇਡ ਜੀ। ਡਾਰਕ ਯੈਲੋ ਸ਼ੇਡ ਤੁਸੀਂ ਕੰਟਰਾਸਟ ਕਰੋ ਜੀ ਆਫ ਵਾਈਟ ਨਾਲ ਜਾਂ ਸਕਿਨ ਨਾਲ ਕੰਟਰਾਸਟ ਕਰੋ ਜੀ, ਕਾਫੀ ਪਿਆਰੇ ਪੀਸ ਆ ਤੁਹਾਡੇ ਰੈਡੀ ਹੋਣੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਿਹੜਾ ਹੈਗਾ ਉਹ ਪਰਪਲ ਕਲਰ ਹੋਏਗਾ ਜੀ। ਸਕਿਨ ਤੇ ਆਫ ਵਾਈਟ ਨਾਲ ਕੰਟਰਾਸਟ ਕਰਕੇ ਸੋਹਣੇ ਪੀਸ ਤੁਸੀਂ ਰੈਡੀ ਕਰ ਸਕਦੇ ਹੋ। ਤੁਸੀਂ ਸੇਮ ਦੋ ਪੀਸ ਵੀ ਲੈ ਸਕਦੇ ਹੋ ਜੀ। ਸੇਮ ਤੁਸੀਂ ਦੋ ਪੀਸ ਲੈ ਕੇ ਵੀ ਆਪਣਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਤੁਸੀਂ ਰੈਡੀ ਕਰ ਸਕਦੇ ਹੋ ਜੀ। ਦੋ ਤੁਸੀਂ ਗ੍ਰੀਨ ਕਲਰ ਦੇ ਪੀਸ ਲੈ ਕੇ ਵੀ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਨੈਕਸਟ ਹੋਏਗਾ ਦੋ ਸਕਾਈ ਬਲੂ ਕਲਰ ਦੇ ਵੀ ਤੁਸੀਂ ਪੀਸ ਲੈ ਕੇ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਤੁਸੀਂ ਆਫ ਵਾਈਟ ਦੇ ਨਾਲ ਕੰਟਰਾਸਟ ਵੀ ਕਰ ਸਕਦੇ ਹੋ ਜੀ। ਲਾਈਟ ਲਵੈਂਡਰ ਤੇ ਆਫ ਵਾਈਟ ਦਾ ਕੰਟਰਾਸਟ ਵੀ ਕਰ ਸਕਦੇ ਹੋ ਜੀ। ਨੈਕਸਟ ਤੁਸੀਂ ਜੇਕਰ ਗੋਲਡਨ ਸੂਟ 200 ਰੁਪਏ ਦੇ ਵਿੱਚ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ 200 ਰੁਪਏ ਦੇ ਵਿੱਚ ਵੀ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਸਕਿਨ ਦੇ ਨਾਲ ਲੈਮਨ ਦਾ ਤੁਸੀਂ ਕੰਟਰਾਸਟ ਕਰਕੇ ਸੂਟ ਰੈਡੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਡਾਰਕ ਯਾਨੀ ਕਿ ਮਸਟਰਡ ਕਲਰ, ਔਰ ਮਸਟਰਡ ਨੂੰ ਤੇ ਲਾਈਟ ਲੈਮਨ ਦਾ ਕੰਟਰਾਸਟ ਵੀ ਬਹੁਤ ਪਿਆਰਾ ਰੈਡੀ ਹੋਏਗਾ ਜੀ। ਇਦਾਂ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, neon mehndi shade plus hot pink. Hot pink ਨੂੰ ਤੁਸੀਂ ਸਕਿਨ ਨਾਲ ਕੰਟਰਾਸਟ ਕਰੋ ਜੀ, ਜਾਂ ਫਿਰ ਤੁਸੀਂ ਇਸ ਨੂੰ ਗੋਲਡਨ ਜਾਂ ਨਾਲ ਵੀ ਕੰਟਰਾਸਟ ਕਰ ਸਕਦੇ ਹੋ ਜੀ। ਇਦਾਂ ਬਹੁਤ ਹੀ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋ ਜਾਣਾ। 200 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਸ, ਤੁਸੀਂ ਚੈੱਕ ਕਰ ਲਓ। ਡਾਰਕ ਫਰੋਜ਼ੀ ਕਲਰ ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਦਾਂ ਦੋ ਪੀਸ ਮਿਲ ਜਾਣਗੇ। 3 ਪਲੱਸ ਵਾਲੀ ਕੱਟ ਹੋਊਗੀ ਜੀ, 3 ਪਲੱਸ ਵਾਲੀ ਕੱਟ ਹੋਊਗੀ। ਐਦਾਂ ਤੁਸੀਂ ਗ੍ਰੀਨ ਕਲਰ ਦੇ ਵੀ ਦੋ ਪੀਸ ਲੈ ਕੇ ਆਪਣਾ ਸੂਟ ਰੈਡੀ ਕਰ ਸਕਦੇ ਹੋ। ਐਦਾਂ ਤੁਸੀਂ ਦੋ ਪੀਸ ਲੈ ਕੇ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਸਕਿਨ ਦੇ ਨਾਲ ਤੁਸੀਂ ਕੰਟਰਾਸਟ ਕਰਕੇ ਵੀ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਡਾਰਕ ਲਵੈਂਡਰ ਕਲਰ ਦੇ ਜਿਹੜੇ ਹੈਗੇ ਆ, ਤੁਹਾਨੂੰ 6 ਪੀਸ ਸੇਮ ਮਿਲ ਜਾਣਗੇ ਲਵੈਂਡਰ ਕਲਰ ਦੇ ਜੀ। ਇਹ ਲਓ ਜੀ, ਚੈੱਕ ਕਰੋ ਜੀ, 3, 4, 5 ਪੀਸ ਹੋ ਗਿਆ ਜੀ। ਟੋਟਲ 5 ਪੀਸ ਹੋ ਗਿਆ ਜੀ ਸੇਮ। ਪੰਜ ਪੀਸਾਂ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਆਪਣੇ ਵਿਦ ਦੁਪੱਟਾ ਸੂਟ ਵੀ ਰੈਡੀ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਉਹ ਪੰਜ ਪੀਸਾਂ ਦੇ ਵਿੱਚ ਤੁਸੀਂ ਸੇਮ ਆਪਣਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲਣਗੇ ਦੋ ਸਿਮਰ ਦੇ, ਤੁਹਾਨੂੰ ਸੇਮ ਕਲਰ ਦੇ, ਡਾਰਕ ਪਿੰਕ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਸੇਮ ਸੇਮ ਤੁਸੀਂ ਕਰਕੇ ਆਪਣਾ ਜਿਹੜੇ ਕੰਪਲੀਟ ਸੂਟ ਆ ਜੀ ਉਹ ਰੈਡੀ ਕਰ ਸਕਦੇ ਹੋ। ਪ੍ਰਾਈਜ਼ ਹੋਏਗਾ 100 ਰੁਪਏ ਜੀ। 100 ਰੁਪਏ ਦੇ ਵਿੱਚ ਤੁਹਾਨੂੰ 3 ਪਲੱਸ ਵਾਲੀ ਕੱਟ ਆ ਜਿਹੜੀ ਉਹ ਮਿਲ ਜਾਏਗੀ। ਨੈਕਸਟ ਆਪਾਂ ਦਿਖਾ ਰਹੇ ਹੈਗੇ ਆ ਜੀ ਦੁਪੱਟੇ। ਦੁਪੱਟੇ ਹੋਣਗੇ ਜੀ, ਬਨਾਰਸੀ ਦੁਪੱਟੇ ਹੋਣਗੇ। ਇੱਕ ਦੁਪੱਟਾ ਆਪਾਂ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਖੋਲ ਕੇ ਚੈੱਕ ਕਰਾਵਾਂਗੇ, ਤੁਸੀਂ ਚੈੱਕ ਕਰ ਲਓ ਜੀ। ਇਹਦੇ ਵਿੱਚ ਜਿਹੜੇ ਹੈਗੇ ਤੁਹਾਨੂੰ ਕਲਰ ਮਿਲਣਗੇ ਜੀ ਕਾਫੀ ਜ਼ਿਆਦਾ। ਇਹਦੇ ਵਿੱਚ ਤੁਹਾਨੂੰ ਦੋ ਦੋ ਸੇਮ ਪੀਸ ਵੀ ਮਿਲ ਜਾਣਗੇ। ਦੇਖੋ ਜੀ, ਆ ਜਿੱਦਾਂ ਪੀਸ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ। ਇੱਕ ਆਪਾਂ ਪੂਰੀ ਤਰ੍ਹਾਂ ਖੋਲ ਕੇ ਦਿਖਾ ਦਈਏ। 3 ਪਲੱਸ ਵਾਲੀ ਕੱਟ ਹੈ ਜੀ, ਮਤਲਬ ਇਹਦੇ ਵਿੱਚ ਤੁਹਾਨੂੰ 3.25 ਦਾ ਵੀ, 3.5 ਮੀਟਰ ਦਾ ਵੀ ਤੁਹਾਡਾ ਦੁਪੱਟਾ ਬਣ ਸਕਦਾ 100 ਰੁਪਏ ਦੇ ਵਿੱਚ ਜੀ। ਬਨਾਰਸੀ ਬੂਟੀ ਮਿਲੇਗੀ ਜੀ ਤੁਹਾਨੂੰ, ਨੇੜੇ ਤੋਂ ਅਸੀਂ ਚੈੱਕ ਕਰਵਾ ਦਈਏ। ਬਨਾਰਸੀ ਬੂਟੀ ਆ ਜਿਹੜੀ ਤੁਹਾਨੂੰ ਉਹ ਪੂਰੀ ਜਿਹੜੀ ਹੈਗੀ ਆ ਦੁਪੱਟੇ ਦੇ ਵਿੱਚ ਮਿਲੇਗੀ। ਤੁਸੀਂ ਦੁਪੱਟਾ ਰੈਡੀ ਕਰੋ, ਸ਼ਰਟ ਰੈਡੀ ਕਰੋ, ਸੂਟ ਬਣਾਓ, ਜੋ ਮਰਜ਼ੀ ਬਣਾਓ। ਖੋਲ ਕੇ ਚੈੱਕ ਕਰਾ ਦਿੰਦੇ ਆ ਜੀ ਤੁਹਾਨੂੰ ਅਸੀਂ ਇੱਕ ਦੁਪੱਟਾ, ਬਾਕੀ ਸਾਰੇ ਅਸੀਂ ਤੁਹਾਨੂੰ ਕਲਰ ਚੈੱਕ ਕਰਵਾ ਦਿਆਂਗੇ। ਆ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਦੁਪੱਟਾ ਗਾ ਉਹ ਰੈਡੀ ਹੋ ਗਿਆ ਜੀ। ਚੈੱਕ ਕਰੋ ਜੀ, ਕਾਫੀ ਪਿਆਰਾ ਜਿਹਾ ਜਿਹੜਾ ਹੈਗਾ ਤੁਹਾਡਾ ਦੁਪੱਟਾ ਰੈਡੀ ਹੋ ਜਾਣਾ ਜੀ 100 ਰੁਪਏ ਦੇ ਵਿੱਚ। ਸਿਮਰ ਦਾ ਦੁਪੱਟਾ ਹੋਊਗਾ ਜੀ, ਸਿਮਰ ਦਾ ਦੁਪੱਟਾ ਹੋਏਗਾ, ਬਨਾਰਸੀ ਦੁਪੱਟਾ ਹੋਏਗਾ ਜੀ। 3 ਪਲੱਸ ਦੀ ਕੱਟ ਹੋਏਗੀ ਜੀ। ਤੁਸੀਂ ਆਰਾਮ ਨਾਲ ਬੱਚੇ ਦਾ ਸੂਟ ਰੈਡੀ ਕਰਨਾ, ਫਰੋਕ ਰੈਡੀ ਕਰਨੀ ਹੈ ਬਨਾਰਸੀ, ਉਹਦਾ ਰੈਡੀ ਕਰ ਸਕਦੇ ਹੋ। 100 ਰੁਪਏ ਦਾ ਪੀਸ ਹੋਏਗਾ ਜੀ, ਤੁਹਾਨੂੰ ਦੋ ਦੋ ਪੀਸ ਸੇਮ ਮਿਲ ਜਾਣਗੇ। ਆਹ ਪੀਸ ਨਾਲ ਦਾ ਤੁਹਾਨੂੰ ਇਹ ਪੀਸ ਮਿਲੇਗਾ ਜੀ। ਨੈਕਸਟ ਤੁਹਾਨੂੰ ਗਾਜਰੀ ਪੀਸ ਵੀ ਤੁਹਾਨੂੰ ਸੇਮ ਦੋ ਮਿਲ ਜਾਣਗੇ ਜੀ। ਗਾਜਰੀ ਪੀਸ ਵੀ ਤੁਹਾਨੂੰ ਸੇਮ ਦੋ ਮਿਲ ਜਾਣਗੇ ਜੀ। ਨੈਕਸਟ ਆ ਗਿਆ ਜੀ ਪਿਸਤਾ ਗ੍ਰੀਨ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ।
ਔਰ ਸਕਾਈ ਬਲੂ ਕਲਰ ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਲਵੈਂਡਰ ਕਲਰ ਦਾ ਔਰ ਡਾਰਕ ਲਵੈਂਡਰ ਦਾ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ। ਡਾਰਕ ਲਵੈਂਡਰ ਕਲਰ ਦਾ ਪੀਸ ਮਿਲੇਗਾ ਜੀ। ਇਸ ਤੋਂ ਵੀ ਡਾਰਕ ਕਲਰ ਦਾ ਲਵੈਂਡਰ ਦਾ ਤੁਹਾਨੂੰ ਜਿਹੜਾ ਹੈਗਾ ਉਹ ਪੀਸ ਮਿਲ ਜਾਏਗਾ ਜੀ। ਨੈਕਸਟ ਤੁਹਾਨੂੰ ਪਿੰਕ ਕਲਰ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਪਿੰਕ ਕਲਰ ਦੇ ਤੁਹਾਨੂੰ ਦੋ ਪੀਸ ਆ ਜਿਹੜੇ ਪਿੰਕ ਕਲਰ ਦੇ ਤੁਹਾਨੂੰ ਮਿਲ ਜਾਣੇ ਆ ਜੀ। ਤੁਸੀਂ ਚੈੱਕ ਕਰ ਲਓ, ਕਾਫੀ ਪਿਆਰੇ ਜਿਹੜੇ ਤੁਹਾਡੇ ਪੀਸ ਆ ਉਹ ਰੈਡੀ ਹੋ ਜਾਣੇ ਆ ਜੀ ਘੱਟ ਪ੍ਰਾਈਸ ਦੇ ਵਿੱਚ, ਯਾਨੀ ਕਿ 100 ਰੁਪਏ ਦੇ ਵਿੱਚ ਤੁਹਾਡਾ ਦੁਪੱਟਾ ਜਿਹੜਾ ਉਹ ਰੈਡੀ ਹੋ ਜਾਣਾ ਜੀ। 3 ਪਲੱਸ ਵਾਲੀ ਕੱਟ ਹੈਗੀ ਹੈ, 100 ਰੁਪਏ ਦੇ ਵਿੱਚ ਤੁਹਾਡਾ ਬਨਾਰਸੀ ਦੁਪੱਟਾ ਰੈਡੀ ਹੋ ਜਾਏਗਾ। ਫਰਾਕ ਰੈਡੀ ਕਰੋ, ਸੂਟ ਰੈਡੀ ਕਰੋ, ਜੋ ਮਰਜ਼ੀ ਰੈਡੀ ਕਰੋ ਜੀ, 100 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ। 3 ਪਲੱਸ ਵਾਲੀ ਕੱਟ ਹੋਏਗੀ। ਜਿਹੜੀਆਂ ਵੀ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।